ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Shonki Pb ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦਿਨ ਐਤਵਾਰ ਆ ਤੇ ਹਰ ਐਤਵਾਰ ਦੀ ਐਤਵਾਰ ਬੱਕਰਾ ਮੰਡੀ ਪਿੰਡ ਸੂਰੇ ਵਾਲਾ ਵਿਖੇ ਲੱਗਦੀ ਆ। ਇੱਧਰ ਸਾਹਮਣੇ ਸੜਕ ਆ ਜਿਹੜੀ ਸੂਰੇ ਵਾਲੇ ਤੋਂ ਆਉਂਦੀ ਆ ਤੇ ਇੱਧਰ ਜੀ ਦੋਸਤੋ ਮੜਾਕ ਵਾਲੇ ਪਾਸੇ ਨੂੰ ਲੰਘ ਜਾਂਦੀ ਆ। ਇੱਧਰਲੇ ਪਾਸੇ ਸਟੇਡੀਅਮ ਰਹਿ ਗਿਆ ਤੇ ਸਾਹਮਣੇ ਬੱਕਰਾ ਮੰਡੀ ਲੱਗਦੀ ਆ। ਲੰਗਰ ਪਾਣੀ ਦਾ ਖੁੱਲਾ ਕੰਮ ਹੁੰਦਾ ਦੋਸਤੋ ਇੱਥੇ। ਸਾਰੀ ਮੰਡੀ ਤੁਹਾਨੂੰ ਵਿੱਚੋਂ ਦਿਖਾਉਣੇ ਆ। ਬਹੁਤ ਚੰਗੇ ਪ੍ਰਬੰਧ ਆ ਦੋਸਤੋ ਇੱਥੇ। ਆਹ ਲੰਗਰ ਚੱਲੀ ਜਾਂਦਾ। ਹੋਰ ਜੀ ਠੀਕ ਠੀਕ ਆ, ਠੀਕ ਹੈ, ਠੀਕ ਹੈ। ਆਹ ਲੰਗਰ ਚੱਲ ਰਿਹਾ ਦੋਸਤੋ ਇੱਥੇ। ਆਹ ਲਾਈ ਹੈ ਉੱਤੋਂ ਲਾਈ ਢੱਕਣ। ਲਓ ਵੀ ਮਿੱਤਰੋ, ਸਬਜ਼ੀ ਬਣੀ ਹੈ ਗਾਜਰਾਂ ਮਟਰ ਦੀ ਤੇ ਇੱਧਰ ਲੰਗਰ ਪਿਆ ਪ੍ਰਸ਼ਾਦਾ। ਤੇ ਆਹ ਵੀਰਾਂ ਦੀ ਡਿਊਟੀ ਆ, ਅੰਕਲ ਆ ਮੰਡੀ ਓਨਰ ਦੇ ਦਾਦਾ ਜੀ ਆ ਤੇ ਆਹ ਵੀਰ ਸੇਵਾ ਕਰਦੇ ਇੱਥੇ। ਬਹੁਤ ਵਧੀਆ ਇਹਨਾਂ ਦੀ ਸੇਵਾ ਹੈ। ਸਾਰੀ ਮੰਡੀ ਘੁੰਮ ਕੇ ਦੋਸਤੋ ਤੁਹਾਨੂੰ ਦਿਖਾਉਣੇ ਆ। ਬਹੁਤ ਹੀ ਜ਼ਿਆਦਾ ਰਸ਼ ਆ। ਜੇ ਕੋਈ ਸੌਦਾ ਹੋਇਆ ਵਿੱਚ ਉਹ ਵੀ ਤੁਹਾਨੂੰ ਵਿਖਾਵਾਂਗੇ, ਪਰ ਮੰਡੀ ਵਿਖਾਉਣਾ ਜ਼ਰੂਰੀ ਆ ਦੋਸਤੋ, ਕਿਉਂਕਿ ਤੁਹਾਨੂੰ ਘਰ ਬੈਠੇ ਨੂੰ ਪਤਾ ਲੱਗ ਸਕੇ ਵੀ ਇਸ ਮੰਡੀ ਤੇ ਕਿੰਨਾ ਕੁ ਇਕੱਠ ਹੁੰਦਾ। ਆ ਇੱਧਰ ਸੀਲ ਦੇਸੀ ਮੁਰਗੇ ਮੁਰਗੀਆਂ ਬੰਨੇ ਪਏ ਆ। ਇਸ ਤੋਂ ਇਲਾਵਾ ਉਹ ਪਰਲੇ ਪਾਸੇ ਆ ਦੋਸਤੋ, ਉਹ ਰੇਹੜੀ ਦੇ ਵਿੱਚ ਮੁਰਗੇ, ਨੂਰੀ ਮੁਰਗਾ ਦੇਖ ਰਹੇ ਹੋਵੋਗੇ, ਮੁਰਗੀਆਂ ਵੀ ਨਾਲ। ਤੇ ਆ ਬਾਈ ਕੁੱਤੇ ਕੁੱਤੀਆਂ ਕਿਹੜੇ ਆ? ਗੱਦੀ ਆ। ਕਿਹੜਾ ਪਿੰਡ ਆ? ਉਰੇ ਆਈ ਮਾੜਾ ਜਿਹਾ ਚੱਕ ਕੇ ਇੱਕ। ਪਿਓਰ ਗੱਦੀ ਪਾਕਿਸਤਾਨੀ ਬਾਈ।
ਪਿਓਰ ਪਿਓਰ ਹੈ ਜੀ।
ਤੇ ਕਿਹੜਾ ਪਿੰਡ ਆ ਬਾਈ ਆਪਣਾ?
ਦੋਦਾ ਪਿੰਡ ਹੈ ਜੀ।
ਦੋਦਾ। ਕਿੰਨੇ ਨਾਗਾ ਬਾਈ ਆਪਣੇ ਕੋਲੇ ਵਿਕਾਊ?
ਆਪਣੇ ਕੋਲ ਦੋ ਕੁੱਤੇ, ਦੋ ਕੁੱਤੀਆਂ।
ਦੋ ਕੁੱਤੇ, ਦੋ ਕੁੱਤੀਆਂ, ਚਾਰ ਨਾਗਾ।
ਹਾਂਜੀ।
ਤੇ ਬਾਈ ਕੀ ਮੁੱਲ ਦੇ ਆ ਜਾਨਵਰ ਇਹ?
ਕੁੱਤੇ ਦਾ ਬਾਰਾਂ ਹਜ਼ਾਰ ਆ ਜੀ, ਕੁੱਤੀ ਦਾ ਦਸ ਹਜ਼ਾਰ।
ਬਾਰਾਂ ਹਜ਼ਾਰ ਤੇ ਦਸ ਹਜ਼ਾਰ। ਮੌਕੇ ਤੇ ਮਾਨਤਾਨ ਹੋ ਜੂ ਬਾਈ?
ਕਰ ਦਿਆਂਗੇ ਜੀ।
ਤੇ ਨੰਬਰ ਬੋਲੀ ਬਾਈ ਆਪਣਾ।
ਅਠਾਨਵੇਂ ਸੱਤ ਸੌ ਸੱਠ ਜੀ।
ਅਠਾਨਵੇਂ ਸੱਤ ਸੌ ਸੱਠ
ਸਤਵੰਜਾ ਛੇ ਸੌ ਪੱਚੀ।
ਸਤਵੰਜਾ ਛੇ ਸੌ ਪੈਂਤੀ। ਕਿੰਨੇ ਕੁ ਨਗ ਹੋਰ ਕਿਹੜੀ ਕਿਸਮ ਦੇ?
ਪੱਚੀ ਪੱਚੀ ਸਤਵੰਜਾ ਛੇ ਸੌ ਪੱਚੀ।
ਸਤਵੰਜਾ ਛੇ ਸੌ ਪੱਚੀ, ਦੁਬਾਰਾ ਬੋਲ ਦਿਓ।
ਅਠਾਨਵੇਂ ਸੱਤ ਸੌ ਸੱਠ ਸਤਵੰਜਾ ਛੇ ਸੌ ਪੱਚੀ।
ਹਾਂਜੀ, ਸਤਵੰਜਾ ਛੇ ਸੌ ਪੱਚੀ। ਤੇ ਹੋਰ ਵੀ ਕਿਸਮ ਦੇ ਕੁੱਤੇ ਬਾਈ ਆਪਣੇ ਕੋਲ?
ਨਹੀਂ ਬਾਈ, ਇਕੱਲੇ ਗੱਦੀ।
ਠੀਕ ਹੈ ਬਾਈ। ਦੋਦਾ ਪਿੰਡ ਆ ਜੀ।
ਦੁੱਧ ਆ ਜੀ ਦੋ।
ਲਓ ਵੀ ਮਿੱਤਰੋ, ਸੰਪਰਕ ਕਰ ਲਓ, ਕੁੱਤੇ ਚੰਗੇ ਆ ਤੇ ਜਿਨ੍ਹਾਂ ਵੀਰਾਂ ਨੇ ਕੁੱਤੇ ਕੁੱਤੀਆਂ ਲੈਣੇ ਆ, ਇਹ ਬਾਈ ਨਾਲ ਸੰਪਰਕ ਕਰ ਲਿਓ। ਲਓ ਵੀ ਮਿੱਤਰੋ, ਮੋਟਰਸਾਈਕਲ ਤੁਹਾਨੂੰ ਦਿਖਾਉਣੇ ਆ ਅਣਗਿਣਤ ਆ। ਇੱਧਰ ਗੱਡੀਆਂ। ਇਹ ਲਾਈਵ ਮੈਂ ਤਾਂ ਨਹੀਂ ਹੋਇਆ, ਥੋੜ੍ਹਾ ਜਿਹਾ ਮੋ ਆਪਣਾ ਮੋਬਾਇਲ ਹੈ ਥੋੜ੍ਹਾ ਗਰਮ ਹੋ ਜਾਂਦਾ ਕਈ ਵਾਰੀ, ਮੁੜ ਕੇ ਲਾਈਵ ਕੱਟਿਆ ਜਾਂਦਾ। ਆ ਬੋਰਡ ਆ ਜੀ। ਲਓ ਜੀ, ਲਓ ਲਓ ਜੀ ਬਾਈ ਜੀ,
ਕਰ ਕੈਮਰਾ,
ਕੀ ਗੱਲ ਹੋ ਗਈ? ਕੀ ਗੱਲ ਹੋ ਗਈ ਬਾਈ?
ਕਰ ਕੈਮਰਾ।
ਇੱਧਰ ਦੋਸਤੋ ਐਂਟਰੀ ਕਾਊਂਟਰ, ਐਂਟਰੀ ਕਾਊਂਟਰ ਦੇ ਉੱਤੇ ਦੋਸਤੋ ਪਰਚੀ ਕੱਟੀ ਜਾਂਦੀ ਹੈ ਇੱਥੇ। ਆਹ ਦੇਖ ਸਕਦੇ ਹੋ ਤੁਸੀਂ, ਆਹ ਲੋਕੇਸ਼ਨ ਆ ਦੋਸਤੋ ਸਾਰੀ ਮੰਡੀ ਦੀ।
ਮਾੜਾ ਪਿੱਛੇ ਮਾੜਾ ਬੋਰਡ ਬੋਰਡ ਵਿਖਾ ਦੇ। ਲਓ ਆਹ ਨੰਬਰ ਆ ਦੋਸਤੋ ਇਹਨਾਂ ਦੇ, ਜੇ ਕਿਸੇ ਵੀਰ ਨੇ ਸੰਪਰਕ ਕਰਨਾ ਹੋਵੇ ਮੰਡੀ ਲਈ, ਕੋਈ ਵੀ ਗੱਲਬਾਤ ਪੁੱਛਣੀ ਹੋਵੇ
ਹਾਂ ਆਪਾਂ ਦੋ ਸੌ ਕੱਟ ਲਿਆ।
ਸੌ ਹੋਰ ਮੋੜ ਦੇ, ਸੰਪਰਕ ਕਰ ਲਿਓ।
ਨਹੀਂ ਯਾਰ, ਧੱਕਾ ਨਾ ਕਰ ਮੰਦਰ, ਮੈਂ ਆਪਾਂ ਤੈਨੂੰ ਕਦੇ ਨਹੀਂ ਕਿਹਾ ਜਮਾ।
ਆਹ ਦੋਸਤੋ ਖੱਸੀ ਬੱਕਰੇ ਆ, ਮੁਕਤਸਰ ਤੋਂ ਲੈ ਕੇ ਆਏ ਆ ਬਾਈ, ਬਰਬਰੀ ਖੱਸੀ।
ਸਰਸੇ ਜ਼ਿਲ੍ਹੇ ਤੋਂ, ਹਰਿਆਣਾ।
ਕਿਹੜੇ ਜਨੇ ਤੋਂ ਜੀ?
ਸਰਸਾ ਜ਼ਿਲ੍ਹਾ ਹਰਿਆਣਾ, ਚੌਧਰੀ ਹੈ ਬਣੀ ਨਥੌਰ ਪਿੰਡ ਹੈਗਾ ਆਪਣਾ।
ਕਿਹੜਾ ਪਿੰਡ ਆ ਜੀ? ਨਥੋਰ ਪਿੰਡ ਆ। ਇਹ ਖੱਸੀ ਆ ਜੀ ਤਿੰਨੇ?
ਹਾਂ, ਤਿੰਨੇ ਕੱਸੀ ਹੈ।
ਕੀ ਕੀ ਮੁੱਲ ਦੇ ਬਾਈ
ਅੱਸੀ ਹਜ਼ਾਰ ਰੁਪਇਆ ਮੰਗਿਆ, ਸੱਠ ਹਜ਼ਾਰ ਲੱਗਿਆ।
ਤਿੰਨਾਂ ਦਾ?
ਤਿੰਨਾਂ ਦਾ ਸੱਠ ਹਜ਼ਾਰ ਲੱਗ ਗਿਆ।
ਠੀਕ ਹੈ ਜੀ, ਠੀਕ ਹੈ। ਲਓ ਬਈ ਹਰਿਆਣੇ ਚੋਂ ਆਏ ਆ ਬਾਈ। ਇਧਰ ਖਾਣ ਪੀਣ ਵਾਲੇ ਵੀਰ ਫੁੱਲੇ ਫਾਲੇ ਰੱਖੀ ਬੈਠੇ ਆ। ਇਕੱਠ ਦੋਸਤੋ ਤੁਹਾਨੂੰ ਦਿਖਾਵਾਂਗੇ, ਵੇਖ ਸਕਦੇ ਹੋ ਤੁਸੀਂ ਕਾਰਾਂ, ਜੀਪਾਂ, ਗੱਡੀਆਂ, ਮੋਟਰਾਂ, ਨਾਲ ਨਾਲ ਜਾਨਵਰ ਵੀ ਚੰਗੇ ਆਏ ਆ। ਬਾਈ ਮੋਹਣੇ ਆਪਣੀ ਆ ਬੱਕਰੀ ਆਹ? ਕੀ ਮੁੱਲ ਆ ਬਾਈ ਇਹਦਾ?
ਇਹਦਾ ਪੱਚੀ ਹਜ਼ਾਰ ਰੁਪਇਆ ਮੰਗ।
ਕਿੰਨਵਾਂ ਸੂਆ ਹੈ? ਕਿੰਨਵਾਂ ਸੂਆ ਹੈ?
ਇਹ ਦੂਜੇ ਸੂ ਗਏ,
ਦੂਜੇ ਸੂਗੀ।
ਦੂਜੇ ਸੂ ਹੋ ਗਈ।
ਕਿੰਨੇ ਕੁ ਦਿਨ ਲੈਂਦੀ ਆ?
ਇਹ ਲੈ ਜੂ ਕੋਈ ਦਸ ਦਿਨ ਲੈ ਜੇ, ਕੋਈ ਬਾਰਾਂ ਲੈ ਜੇ, ਬਸ ਇੰਨੇ
ਪੱਚੀ ਹਜ਼ਾਰ ਮੁੱਲ ਆ। ਮਾਨਤਾਨ ਹੋ ਜੂਗਾ ਵਿੱਚੋਂ?
ਕਰ ਦਿਆਂਗੇ ਮੌਕੇ ਤੇ ਜੋ ਕੋਈ।
ਲਓ ਬਈ ਬਹੁਤ ਦੂਰੋਂ ਚੱਲ ਕੇ ਆਏ ਆ, ਕੰਧ ਵਾਲਾ ਪਿੰਡ ਆ ਅੰਕਲ ਦਾ, ਤੇ ਬੱਕਰੀਆਂ ਬੱਕਰੇ ਬਹੁਤ ਦੂਰ ਤੋਂ ਹੀ ਲੈ ਕੇ ਜਾਂਦੇ ਆ ਤੇ ਵੇਚਦੇ ਲੈਂਦੇ ਆ। ਇੱਧਰ ਇੱਕ ਬਰਬਰੀ ਕ੍ਰਾਸ ਜੀ ਖੜੀ ਆ, ਇਹ ਵੀ ਤੁਹਾਨੂੰ ਵਿਖਾਉਣੇ ਆ। ਬਾਈ ਕਿਹੜਾ ਪਿੰਡ ਆਪਣਾ?
ਰੋੜੀ ਪੂਰਾ ਬਈ।
ਰੋੜੀ ਕਪੂਰਾ। ਗੱਭਣਾ ਬੱਕਰੀ
ਬਈ ਵੀਹ ਦਿਨ ਹੋਇਆ ਬਣੀ ਨੂੰ, ਆਪਾਂ ਪੱਕੀ ਗਾਰੰਟੀ ਨਹੀਂ ਲੈਂਦੇ, ਖਾਲੀ ਕਰਕੇ ਦਿੰਦੇ ਆ।
ਖਾਲੀ ਕਰਕੇ ਦੇਵਾਂਗੇ। ਕੀ ਮੁੱਲ ਆ ਇਹਦਾ?
ਬਾਰਾਂ ਹਜ਼ਾਰ ਬਈ।
ਮਾਨਤਾਨ ਹੋ ਜੂਗਾ? ਦੁੱਧ ਦਿੰਦੀ ਆ? ਦੁੱਧ ਦਿੰਦੀ ਆ?
ਯਾਰ ਪਤਾ ਨਹੀਂ ਬਈ ਯਾਰ, ਬੱਚੇ ਊਂ ਦੂਜਾ ਆਹ ਹੈਗੇ ਆ ਘਰੇ ਬੱਚੇ, ਮਾੜੇ ਮੋਟਾ ਕਦੇ ਚੌਂਕੇ ਜਾਂਦੇ ਆ, ਵੱਡੇ ਹੋਏ ਆ।
ਠੀਕ ਆ, ਠੀਕ ਠੀਕ ਆ ਬਾਈ। ਇੱਧਰ ਬਾਈ ਜੀ ਜੂਸ ਵਾਲੀ ਰੇਹੜੀ ਲਾਈ ਖੜੇ ਆ। ਆ ਬਰਬਰੀ ਨਾਗਾ। ਕਿਹੜੇ ਪਿੰਡੋਂ ਲਿਆਂਦੇ ਬਾਈ?
ਰਾਮੇ ਨੇ ਤੋਂ
ਰਾਮਿਆਣੇ ਤੋਂ। ਬੱਕਰੇ ਹੀ ਆ ਸਾਰੇ?
ਦੋ ਬੱਕਰੇ, ਇੱਕ ਬੱਕਰੀ ਹੈ ਜੀ।
ਬੱਕਰੀ ਕਿਹੜੀ ਆ?
ਬੱਕਰੀ ਆ ਜਿਹੜੀ ਥੱਲੇ ਬੈਠੀ ਹੈ ਜੀ।
ਇਹ ਗੱਭਣ ਆ ਬਾਈ?
ਨਹੀਂ, ਇਹ ਤਾਂ ਹਫਤਾ ਕੋ ਬਣੇ ਨੂੰ ਜੀ ਇਹਨੂੰ ਹਜੇ।
ਅੱਛਾ, ਬਣੀ ਨੂੰ ਹਫਤਾ ਹੋ ਗਿਆ। ਕੀ ਕੀ ਮੁੱਲ ਦੇ ਆ ਜਾਨਵਰ?
ਇਹਦਾ ਬਾਰਾਂ ਹਜ਼ਾਰ ਰੁਪਇਆ ਮੰਗਦਾ ਜੀ, ਉਹ ਦਸ ਹਜ਼ਾਰ ਰੁਪਇਆ ਮੰਗਦਾ ਬੱਕਰਿਆਂ ਦਾ।
ਹਾਂ, ਦੋਵਾਂ ਬੱਕਰਿਆਂ ਦੇ ਦਸ ਦਸ ਹਜ਼ਾਰ ਰੁਪਈਆ। ਲਓ ਵੀ ਆ ਕ੍ਰੋਸ ਬਰਬਰੀ, ਇੱਕ ਉਹ ਬੁੱਚੇ ਕੰਨਾਂ ਵਾਲਾ ਆ ਵੀ ਬੁੱਚੇ ਕੰਨਾਂ ਵਾਲੀ ਆ ਬੱਕਰੀ ਵੀ। ਆ ਵੀ ਆਪਣਾ ਹੀ ਆ ਬਾਈ? ਆਪਣਾ ਬਾਈ। ਕੀ ਮੁੱਲ ਆ ਬੱਕਰੇ ਦਾ?
ਬੱਕਰਾ ਜੀ ਆਪਣਾ ਹੈ ਜਾਂ ਕਿਸੇ ਹੋਰ ਦਾ ਬੱਕਰਾ?
ਚਲੋ ਕੋਈ ਗੱਲ, ਠੀਕ ਆ ਬਾਈ।
ਆਪਣਾ ਦਾ ਬੱਕਰੀ ਆ।
ਬਾਈ ਜੀ ਆਪਣੀ ਆ ਇਹ ਬੱਕਰੀ?
ਹਾਂਜੀ, ਗੱਭਣ ਹੋਈ।
ਗੱਭਣ ਆ ਬਾਈ? ਕਿੰਨੇ ਚਿਰ ਦੀ?
ਇਹ ਢਾਈ ਪੌਣੇ ਤਿੰਨ ਮਹੀਨਿਆਂ ਦੀ ਆ।
ਗਰੰਟੀ ਨਾਲ ਆ?
ਹਾਂਜੀ, ਬਾਈ ਹਜ਼ਾਰ।
ਕੀ ਮੁੱਲ ਆ ਬਾਈ ਇਹਦਾ? ਬਾਈ ਹਜ਼ਾਰ।
ਹਾਂਜੀ, ਮਹਾਵਦਰ ਤੋਂ।
ਕਿਹੜੇ ਪਿੰਡੋਂ ਲਿਆਂਦੀ ਆ? ਮਾਂ ਵੱਦਰ ਤੋਂ। ਲਓ ਵੀ ਬੱਕਰੀ ਰਾਜੀ ਆ, ਮੈਂ ਵੱਦਰ ਤੋਂ ਲਿਆਂਦੀ ਆ ਤੇ ਕੀ ਮੁੱਲ ਆ ਬਾਈ ਇਹਦਾ?
ਬਾਈ ਹਜ਼ਾਰ।
ਬਾਈ ਹਜ਼ਾਰ ਮੁੱਲ ਆ ਬਾਈ, ਮਾਨਤਾਨ ਹੋ ਜੂਗਾ।
ਮਾਨਤਾ ਨਹੀਂ ਜੂਗਾ।
ਆ ਬੱਚੇ ਕਿਹੜੀ ਬੱਕਰੀ ਦੇ ਆ? ਇਸੇ ਦੇ ਹੀ ਆ। ਹੈਲੋ, ਕੀ ਹਾਲ ਆ ਬਾਈ? ਕੀ ਹਾਲ ਆ? ਲਓ ਵੀ ਆ ਬਰਬਰੀ ਜਾਨਵਰ ਆਏ ਖੜੇ ਆ। ਆ ਪੱਠ ਦੇ ਕਿੰਨੇ ਪੈਸੇ ਮੰਗੇ ਸੀ ਬਾਈ? ਅਠਾਰਾਂ ਹਜ਼ਾਰ, ਬਾਰਾਂ ਹਜ਼ਾਰ। ਵਾਹ, ਜਿਹੜੀ ਲਾਲ ਡੱਬੀ ਪਾਠਾ ਬਾਰਾਂ ਹਜ਼ਾਰ ਰੁਪਿਆ ਮੰਗਿਆ ਸੀ ਬਾਈ ਨੇ। ਨਹੀਂ, ਤੇਰੇ ਵੀ ਕਰਮ ਮਾੜੇ ਹੀ ਆ। ਬੋਲੋ ਜੀ।
ਪੰਜ ਬੱਕਰੀਆਂ ਦਿੱਤੀਆਂ। ਆਇਆ ਇੱਧਰ, ਇੱਧਰ ਓਏ,
ਲਓ ਜੀ,
ਉਹ ਗੇੜੇ ਕੱਢਦਾ ਫਿਰਦਾ ਹੋਰ ਹੀ ਪਾਸੇ। ਇੱਧਰ ਆ, ਕੇਵਲਾ ਆ ਜਾ ਯਾਰ।
ਲਓ ਵੀ ਮਿੱਤਰੋ, ਕਿਹੜੇ ਪਿੰਡੋਂ ਆਏ ਸਰਪੰਚ ਸਾਹਿਬ?
ਤੇਰੀ ਫੋਟੋ ਲੱਗੀ ਵਿੱਚ। ਪਿੰਡ ਕੋਟਲੀ।
ਕੋਟਲੀ ਅਬਲੂ।
ਹਾਂ ਜੀ।
ਠੀਕ ਆ, ਕਿੰਨੇ ਨਗ ਲਏ ਆ ਜੀ?
ਨਗ ਲੈ ਲਿਆ ਆਪਾਂ ਪੰਜ ਕਿ ਛੇ ਕਰ ਲਈਆਂ ਬੱਕਰੀਆਂ ਚੰਗੀਆਂ ਚੰਗੀਆਂ।
ਹਾਂਜੀ, ਕਿਹੜਾ ਪਿੰਡ ਦੱਸਿਆ?
ਪਿੰਡ ਕੋਟਲੀ, ਕੋਟਲੀ ਅਬਲੂ।
ਕੋਟਲੀ ਅਬਲੂ। ਤੇ ਫਾਰਮ ਬਣਾਉਣਾ ਆਪਾਂ ਕੋਠੇ ਬਰੜਿਆਂ ਵਾਲੇ।
ਹਾਂ ਹਾਂ, ਕੋਠੇ ਭਰਦੇ ਵਾਲੇ।
ਠੀਕ ਆ ਜੀ। ਤੇ ਕਿੰਨੇ ਨਗ ਰੱਖਣੇ ਆਪਾਂ?
ਅੱਜ ਨਗ ਲੈ ਲਿਆ ਬਸ ਛੇ।
ਛੇ ਲੈ ਲਏ ਅੱਜ, ਤੇ ਸਾਰੇ ਕਿੰਨੇ ਲੈਣੇ ਆ?
ਸਾਰੇ ਹੋਰ ਲਾਂਗੇ ਵੀ ਪੰਦਰਾਂ ਹੋਰ ਲਾਂਗੇ, ਵੀਹ ਰੱਖ ਬਾਰਾਂ।
ਠੀਕ, ਵੀਹ ਨਗ ਲੈਣੇ ਆ। ਠੀਕ ਹੈ ਜੀ। ਅੱਜ ਕਿੰਨੇ ਨਗ ਲੈ ਲਏ? ਪੰਜ, ਛੇ ਨਗ ਬਾਈ, ਛੇ ਨਗ ਦੇ ਤੇ ਅੱਜ।
ਛੇ ਵੇਖ ਲੈ, ਬੱਕਰੀਆਂ ਚੰਗੀਆਂ ਦਿੱਤੀਆਂ ਸਾਰੀਆਂ।
ਕਿਹੜੇ ਕਿਹੜੇ ਦਿੱਤੇ ਆ ਵਿਖਾਈ ਬਾਈ।
ਹੋਰ ਸੀ
ਇੱਕ ਹੋਰ ਸੀ ਆਪਣੀ।
ਪੰਜ ਹੋ ਗਈਆਂ। ਆਈ ਆਈ ਪੰਜ ਹੋ ਗਈਆਂ।
ਲਓ ਵੀ ਪੰਜ ਨਗ ਹੋ ਗਿਆ ਆਹ, ਤੇ ਕਹਿਰਾ ਕਹਿਰਾ ਕਰਕੇ
ਬੱਕਰਾ ਦੋਨਾਂ ਮਰ ਕਰ ਰਿਹਾ।
ਉਹਨੇ ਦੋਨਾਂ ਮਰ ਗਏ ਰੇ। ਇਧਰਲੇ ਪਾਸੇ
ਬੱਕਰੀ ਇੱਕ ਇੱਕ ਕਰਕੇ ਵਿਖਾ ਦਿਓ ਬਾਈ, ਕਿਹੜੀਆਂ ਕਿਹੜੀਆਂ ਲਈਆਂ। ਐ ਤੋਰੀ ਉਹ ਇੱਕ ਇੱਕ ਕਰਕੇ।
ਵਿਖਾ ਦੇ, ਤੂੰ ਵਿਖਾ ਦੇ ਕੇਵਲਾ।
ਲਓ ਵੀ ਇੱਕ ਆਹ ਆ ਗਈ, ਇਹ ਵੀ ਹੋਈ ਆ।
ਹਾਂ,
ਲੈ ਇੱਧਰ ਹੈ ਨੂੰ ਕਰ ਦੇ, ਦੂਜੀ ਵਿਖਾਓ। ਹਾਂ ਵੀ ਤੋੜ ਦੇ, ਤੋੜ ਦੇ ਪਰੇ ਨੂੰ ਇੱਕ ਆ।
ਇੱਕ ਆ ਹੋ ਗਈ, ਇੱਕ ਆ ਹੋ ਗਈ, ਇੱਕ ਆ ਹੋ ਗਈ, ਇੱਕ ਆ ਪੱਠ ਹੋ ਗਈ,
ਇੱਕ ਆ ਹੋ ਗਈ, ਹੋ ਗਈ ਜੀ, ਹੋ ਗਈ ਇਹ ਵੀ। ਤਿੰਨ ਹੋ ਗਈਆਂ ਬਾਈ ਇਹ। ਇੱਕ ਚਾਰ ਹੋ ਗਈ ਬਾਈ ਇਹ।
ਇੱਕ ਆ ਹੋ ਗਈ।
ਲਓ ਵੀ ਪੰਜ ਨਾਗ ਹੋ ਗਏ। ਕੀ ਹਿਸਾਬ ਨੂੰ ਹੋ ਗਿਆ ਸੌਦਾ ਬਾਈ?
ਇਹ ਰੱਬ ਆਸਰੀ ਹੋਇਆ,
ਅੱਛਾ
ਉਹ ਵੀ ਖੁੱਲਾ ਹੀ ਸੌਦਾ ਤਾਂ ਖੁੱਲਾ ਹੀ। ਇਹ ਸਤਾਰਾਂ ਹਜ਼ਾਰ ਨੂੰ ਹੋ ਗਈਆਂ।
ਅੱਛਾ, ਸਿਰਫ ਹੀ।
ਹਾਂ ਠੀਕ ਹੈ ਜੀ।
ਵਾਹ ਬਈ ਵਧੀਆ ਵਧੀਆ, ਬੜੇ ਭਾ ਸਤਾਰਾਂ ਬਹੁਤ ਭਾਅ ਨਾ ਹੋਈਆਂ।
ਠੀਕ ਰਹੀਆਂ
ਸੂਈ ਬੱਕਰੀ ਕੌਣ ਦਿੰਦਾ ਵੀਹ ਤੋਂ ਘੱਟ? ਐਵੇਂ ਹੀ ਆ ਬਸ ਇਹ। ਚਲੋ ਦੁਕਾਨਦਾਰੀ ਚੱਲਦੀ ਚੰਗੀ ਹੁੰਦੀ ਆ, ਕਿਤੇ ਫੇਰ ਵੀ ਗਾਹਕ ਆਊਗਾ।
ਹੈ।
ਜੇ ਭਾਅ ਦੇ ਭਾਅ ਦਿੱਤੀਆਂ ਫੇਰ ਵੀ ਤੇਰੇ ਕੋਲੇ ਵਿਕਣਗੀਆਂ।
ਚੱਲ ਕੋਈ ਨਹੀਂ ਯਾਰ।
ਲਓ ਜੀ ਇੱਧਰ ਬਾਈ ਜੀ ਖੜੇ ਆ, ਬੁੱਧਵਾਰ ਨੂੰ ਮੰਡੀ ਲੱਗਦੀ ਆ ਇਹਨਾਂ ਦੀ bargari। ਤੇ ਬਾਈ ਜੀ ਕਿੱਥੇ ਲੱਗਦੀ ਦੱਸਿਓ ਮਾੜਾ ਜਿਹਾ।
ਇਹ ਬਾਈਬਲ ਵਾਲੇ ਰੋਡ ਤੇ ਲੱਗਦੀ ਹੈ ਜੀ, ਨਿਰੰਕਾਰੀ ਭਵਨ ਦੇ
ਨਿਰੰਕਾਰੀ ਭਵਨ ਦੇ ਨਾਲ। ਤੇ ਨੰਬਰ ਬੋਲਿਓ ਜੀ।
ਨੰਬਰ ਅਠਾਸੀ ਸੱਤ ਸੌ ਤੇਈ ਜ਼ੀਰੋ ਸੰਤਾਲੀ ਛਿਆਹਠ,
ਅਠਾਸੀ ਸੱਤ ਸੌ ਤੇਈ ਜ਼ੀਰੋ ਸੰਤਾਲੀ ਛਿਆਹਠ।
ਜ਼ੀਰੋ ਸੰਤਾਲੀ ਛਿਆਹਠ।
ਬਾਈ ਜੀ ਹਰ ਬੁੱਧਵਾਰ ਉੱਥੇ ਪਹੁੰਚਿਆ ਕਰੋ ਤੇ ਮੰਡੀ ਦਾ ਲਾਭ ਬਹੁਤ ਚੰਗੀ ਮੰਡੀ ਭਰਦੀ ਹੈ।
ਬੁੱਧਵਾਰ ਦੀ ਹੈ।
ਬਾਕੀ ਤੁਹਾਡੇ ਵਰਗਿਆਂ ਦੇ ਨਾਲ ਆ ਕੰਮ। ਲਓ ਵੀ ਦੋਸਤੋ ਇੱਧਰ ਬਾਈ ਆਵਣਾ ਲੈ ਕੇ ਆਇਆ ਬੱਕਰੀਆਂ। ਬਾਈ ਸਤਿ ਸ੍ਰੀ ਅਕਾਲ ਜੀ, ਕਿਹੜਾ ਪਿੰਡ ਆ ਬਾਈ ਦੱਸਿਓ ਜੀ ਆਪਾਂ।
ਸਤਿ ਸ਼੍ਰੀ ਅਕਾਲ ਬਾਈ ਜੀ। ਪਿੰਡ ਧੂਰਕੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਕਿੰਨੇ ਨਗ ਲਿਆਏ ਸੀ ਬਾਈ ਅੱਜ?
ਆਪਾਂ ਪੰਦਰਾਂ ਨਗ ਲਿਆਏ ਸੀ ਜੀ, ਵੇਚ ਗਏ ਜੀ, ਬਸ ਤਿੰਨ ਚਾਰ ਨਗ ਹੀ ਰਹਿ ਗਏ ਜੀ।
ਤੇ ਲੱਗਦਾ ਤਾਂ ਕੋਈ ਹੈ ਨਹੀਂ ਹੁਣ। ਚਾਰ ਨਗ ਬਰਬਰੀ ਵੀ ਵੇਚਤੀ।
ਬਰਬਰੀ ਵੇਚ ਬਈ ਸਵੇਰ ਵਾਲੀ, ਨਫੇ ਨੇ ਦੇਤੀ ਜੀ ਆਪਾਂ ਹਜ਼ਾਰ ਨਫੇ ਨਾਲ ਜੀ।
ਚਲੋ ਬਹੁਤ ਬਹੁਤ ਵਧੀਆ, ਬਹੁਤ ਬਹੁਤ ਵਧੀਆ, ਬਹੁਤ ਵਧੀਆ।
ਜਾਇ ਕੰਮ ਹੀ ਕੀਤਾ, ਮੈਂ ਜਾਇ ਕਰਕੇ ਦੇ। ਪੱਠ ਵੀ ਚੰਗੀ ਸੀ ਜੀ।
ਠੀਕ ਹੈ ਬਾਈ,
ਮੰਡੀ ਭਰਤੀ ਬਹੁਤ ਆ, ਗਾਹਕ ਅੱਜ ਚੰਗਾ ਜੀ, ਗਾਹਕ ਬਹੁਤ ਅੱਜ ਜੀ।
ਸਹੀ ਹੈ, ਸਹੀ ਹੈ ਬਾਈ, ਸਹੀ ਹੈ ਬਾਈ। ਲਓ ਜੀ ਆਹ ਬਰਬਰੀ ਇੱਕ ਭੁੱਟੀ ਵਾਲੇ ਤੋਂ ਲੈ ਕੇ ਆਏ ਬਾਈ। ਇੱਧਰ ਬਾਈ ਬੱਬੂ ਹੋਰੇ ਆਏ ਖੜੇ ਆ।
ਹਾਂ ਵਧੀਆ, ਬਹੁਤ ਵਧੀਆ ਜੀ।
ਹੋਰ ਬਾਈ ਬੱਬੂ ਵੇਚਿਆ ਕੋਈ ਨਗ ਬਾਈ?
ਹਾਂ ਹਾਂ, ਇਹ ਤਾਂ ਮੁੰਡੇ ਦਾ ਵਿਆਹ ਹੋਇਆ ਨਵਾਂ, ਇਹਨੂੰ ਛੇੜੀ ਜਾਂਦੇ ਆ।
ਅੱਛਾ ਅੱਛਾ, ਵਧੀਆ ਵਧੀਆ।
ਮੈਂ ਕਿਹਾ ਹੋਰ ਠੀਕ ਠਾਕ ਆ ਵਿਆਹ ਸੌਖਾ? ਤੇ ਹੁਣੇ ਕੰਜਰ ਦਾਬ ਗਿਆ ਨਾਲ ਤਿੰਨ ਕਿੰਨੇ ਮਹੀਨੇ ਹੋਏ ਵਿਆਹ ਨੂੰ?
ਮੈਂ ਮੈਂ ਹੁੰਦਾ ਵੇ ਤੂੰ ਵਿਆਹ, ਮੈਂ ਨਹੀਂ ਦਵਿਆ ਤੂੰ।
ਹੈ ਮਹੀਨਾ ਡੇਢ ਮਹੀਨਾ ਕਬੀਲਦਾਰੀ ਚ ਹੀ ਪੈ ਗਿਆ। ਪੱਠ ਜੀ ਵੇਚਣ ਆਇਆ ਬਾਈ ਕਹਿੰਦਾ। ਕਿੱਧਰ
ਲੁਕੋ ਦੀ ਓਏ।
ਤੂੰ ਲਿਆ ਪੱਠ, ਆਹ ਤਾਂ ਖਰਚਾ ਹੀ ਨਹੀਂ ਪੂਰਾ ਆ ਰਿਹਾ।
ਇਹ ਲੋਕੇ ਪੱਠ ਵੇਚਣ ਆਇਆ, ਖਰਚਾ ਪੂਰਾ ਕਰਨ ਵਾਲਾ।
ਹੋਰ ਹੋਰ ਖਰਚਾ ਪੂਰਾ। ਹੋਰ ਬਾਈ
ਇਹ ਆਖੀ ਜਾਂਦੇ ਬਈ ਆ ਵੀਡੀਓ ਚੱਲੀ ਜਾਂਦੀ ਆ।
ਖਰਚਾ ਨਹੀਂ ਪੂਰਾ ਆਉਂਦਾ ਪਿਆ।
ਇਹਨੇ ਵਿਆਹ ਕਰਾ ਲਿਆ ਯਾਰ।
ਮਹੀਨਾ ਚੱਲ ਕਰ ਸੌਦਾ ਯਾਰ, ਤੇ ਬੱਕਰੀ ਲੈਂਦੇ ਯਾਰ। ਆ ਹੁਣ ਵੀਡੀਓ ਵਾਲਾ ਵੀ ਆ ਗਿਆ। ਆ ਇੱਧਰ ਓਏ ਛੋਰਾ,
ਚੱਲ ਉਹ ਬੱਕਰੀ ਵਿਖਾਓ।
ਲਾਓ ਲਾਓ ਲਾਓ, ਸਾਈਡ ਤੇ ਲਾਓ।
ਬੱਕਰੀ ਕੋਲ ਚੱਲ ਆ ਆ ਭੰਮੇ ਆਈਏ।
ਚੱਲ ਬਈ ਚੱਲ।
ਇਹ ਤਾਂ ਬੋ ਬੋਤਲ ਤੇ ਬੋਲਣੀ
ਉਹ ਮੈਂ ਉਹਦੇ ਨਾਲ ਭਾਈ ਯਾਰ ਗੱਲ ਸੁਣ ਮੇਰੀ, ਉਹਦੇ ਨਾਲ ਪੰਜ ਹਜ਼ਾਰ ਰੁਪਏ ਕਹਤਾ ਯਾਰ, ਉਹ ਬੱਕਰੀ ਬੈਠ
ਬਾਈ ਵੀਡੀਓ ਚੱਲੀ ਜਾਂਦੀ ਆ।
ਪੰਦਰਾਂ।
ਅੱਛਾ, ਨਹੀਂ ਨਹੀਂ ਚੁਕਾਉਣਾ ਕਿਹਨੂੰ ਆ?
ਮੈਨੂੰ ਨਾ ਚੁਕਾ ਦੀ ਕਿਤੇ ਤੂੰ।
ਇਹਦਾ ਨੂੰ ਲੱਗਿਆ ਤਿੰਨ ਹਜ਼ਾਰ ਰੁਪਇਆ। ਇਹ ਉਹ ਬੱਕਰੀ ਸੂਈ ਆ, ਕਹਿਰਾ ਬੱਕਰਾ।
ਮੈਂ ਤਿੰਨ ਨਹੀਂ ਲੱਗਿਆ ਬਾਈ, ਮੈਂ ਇਹਨੂੰ ਕਹਿੰਦਾ ਪੰਜ ਹਜ਼ਾਰ ਦੇ,
ਠੀਕ ਆ।
ਇਹ ਇਹਦਾ ਪੰਜ ਹਜ਼ਾਰ ਦੀ ਕੱਟ ਬਈ।
ਉਹ ਮੈਂ ਕਿਹਾ ਪੰਜ ਹਜ਼ਾਰ ਰੁਪਏ ਨਾਲ ਦੇਣਾ ਬਈ ਯਾਰ।
ਉਹਦੇ
ਹਾਂ
ਇਹ ਆਖਦੇ ਨੇ ਪੰਜ ਦੀ ਹੈ।
ਆ ਪੰਜ ਦੀ ਯਾਰ ਕਰੜੀ ਆ, ਪੰਜ ਦੀ ਤਾਂ ਏਡੇ ਏਡੇ ਕੰਨਾਂ ਵਾਲੀ ਆ ਜਾਂਦੀ ਹੈ।
ਹਾਂ
ਤੂੰ ਵੀ ਦੱਸਿਆ ਕੁਛ ਮੈਂ
ਤੇ ਲੈ ਆਹ ਬੱਕਰੀ ਆ ਬਈ ਭੋਮੇ, ਆਹ ਮਗਰ ਬੱਕਰਾ।
ਬੋਲ ਬਈ ਬੋਲ, ਵੀਡੀਓ ਚੱਲੀ ਜਾਂਦੀ ਆ। ਸਤਿ ਸ਼੍ਰੀ ਅਕਾਲ।
ਚੱਲ ਫੜ ਕਰਾ ਉਹ ਕਰ ਉਹਦੇ ਨਾਲ ਗੱਲ ਕਿੰਨੇ ਦੇ ਕਹਿੰਦਾ
ਘਾਹ ਥੋੜਾ ਕਿਵੇਂ ਥੋੜਾ ਲੋੜ।
ਹੋ ਨੇੜੇ।
ਮੈਂ ਹੁਣ ਦਸ ਹਜ਼ਾਰ ਦੀ ਆਖੀ ਮੁੱਲੀ।
ਮੁੱਲ
ਮੁੱਲੀ ਦਸ ਹਜ਼ਾਰ ਦੀ
ਹਾਂ ਹਾਂ
ਆਖੀ ਕੀ ਯਾਰ ਬਈ ਦਸ ਹਜ਼ਾਰ ਦੀ।
ਤੇ ਤੂੰ ਮੁੱਲੀ ਲੈ ਕੇ ਯਾਰ ਹਿਸਾਬ ਨਾ ਕਰ ਲਾ,
ਇਹ ਆਂਦਾ ਆਹ ਪੱਠ
ਮੁੱਲ ਹੀ ਕਰਦੇ ਚੱਲ ਯਾਰ।
ਦਸ ਹਜ਼ਾਰ ਦੀ ਆਖੀ। ਤੂੰ ਕਿੰਨਾ ਦਾ
ਮੈਂ ਇਹਨੂੰ
ਮੁੱਲ ਦਸ ਹਜ਼ਾਰ ਰੁਪਇਆ।
ਆ ਇੱਕ ਬਾਲਾ ਵਿੱਚ ਬਾਲਾ ਵਾਧੇ ਪਾ ਕੇ
ਮੁੱਲ ਕਰ।
ਵਿੱਚ
ਤੇ
ਓਏ ਇਹਦੇ
ਵਿੱਚ ਵਿੱਚ ਦਾ ਚੱਲ
ਵਿੱਚ ਪੱਚੀ ਸੌ
ਚੱਲਣੀ ਨਹੀਂ ਇਹ।
ਫਿਰ ਛੱਡ ਪਰੇ ਯਾਰ।
ਦੀ ਹੈਗੀ, ਤਿੰਨ ਹਜ਼ਾਰ ਤੁਸੀਂ ਆਖਿਆ ਲੱਗੀ ਜਾਂਦੇ,
ਹਾਂ
ਕਿੰਨੇ ਲੱਗੇ ਜਾਂਦੇ ਤੁਸੀਂ ਆਪਦੀ
ਬਸ ਸਹੀ ਹੈ ਫਿਰ।
ਚੱਲ ਮੁੱਲ ਹੀ ਨਵੇੜ ਯਾਰ ਤੂੰ।
ਉਹ ਨਾਲੇ ਦੁੱਧਾਂ ਸਰਜੂਗਾ ਤੇਰਾ, ਮੁੱਲੀ ਲੈ ਤੂੰ, ਇਹ ਤੋਂ ਖਾ ਵੱਢਣ ਵਾਲਿਆਂ ਨੂੰ ਦੇ ਪਰੇ।
ਹਾਂ
ਦੁੱਧ ਦਾ ਇਹਨਾਂ ਦੇ ਘਰੇ ਬਥੇਰਾ।
ਹੁਣ ਹੋਲੀ ਆ ਗਈ, ਮੇਵਣਾ ਛਡਾਉਣ ਨੂੰ ਬਾਅਦ ਪੰਜ ਹਜ਼ਾਰ ਦਾ ਮੇਵਣਾ ਵੇਖ ਜੋ
ਮੁੱਲ ਤੂੰ ਉਹਦਾ ਯਾਰ ਬਾਈ ਵੀਡੀਓ ਚੱਲੀ
ਹਾਂ,
ਕਹਿ ਰਿਹਾ
ਜਾਂਦੀ ਆ ਭੋਮੇ।
ਪੰਜ ਹਜ਼ਾਰ ਦਾ ਬੱਚਾ
ਬੱਚਾ ਉਹਦੇ
ਹਾਂ
ਵਿਕ ਜੂ ਹੋਲੀ ਨੂੰ।
ਬੱਕਰੀ ਵੀਰੇ ਤੈਨੂੰ ਅੱਧ ਜਾਵੜੂਗੀ।
ਚੱਲ ਕੋਈ ਨੀ ਡੈਡੀ
ਦੇ ਸਾਈ ਫੜਾ ਉਹਨੂੰ।
ਸਾਈ ਦਾ ਬੜੀ ਰਾ ਇੱਧਰ ਮੂੰਹ ਕਰ ਲੈ ਬਾਈ ਯਾਰ, ਇਹਦੀ ਵੀ ਕੋਈ ਸ਼ਰਮ ਆ
ਓਏ ਇੱਧਰ ਦਾ ਮੂੰਹ ਕਰ ਲਾ
ਹਾਂ
ਜਾਂਦੀ ਇਹਦੀ।
ਬੱਕਰੀ।
ਵਪਾਰ ਕਰਨਾ ਸਿੱਖ ਬਾਈ।
ਹਾਂ
ਆਹੋ
ਪੰਜ ਹਜ਼ਾਰ ਬਣਾ ਦੇ ਆ ਪਾਲਾ ਯਾਰ।
ਉਹ ਯਾਰ ਤੂੰ ਸਿੱਧੀ ਪਾ, ਤੂੰ ਪੰਜ ਹਜ਼ਾਰ ਦੀ ਢੂਈ ਮਾਰ।
ਕੱਲੀ ਵਾਲਾ ਵੇਚ ਲਈ ਤੂੰ ਜਿਹਨੂੰ ਮਰਜ਼ੀ ਵੇਚ ਲਈ।
ਹਾਂ ਇਹ ਵੇਚਣੀ ਟੁਕਣੀ ਚੌਦਾਂ ਹਜ਼ਾਰ ਦੀ ਲੈ ਆ ਯਾਰ। ਹੁਣ ਵੀਡੀਓ ਚੱਲੀ ਜਾਂਦੀ ਹੈ।
ਸੂਈ ਆ ਇਹ
ਸੂਈ ਆ, ਦੁੱਧ ਦਿੰਦੀ ਆ ਤਿੰਨ ਕਿਲੋ ਦਾ। ਮੈਂ ਪਹਿਲਾਂ ਗੱਲ ਕਰਨੀ ਪਊ ਭੈਣ ਚ।
ਦੁੱਧ ਹੀ ਨਾ।
ਡੈਰੀ ਵਾਲੇ ਨਾਲ ਕਰਨੀ ਵੀ ਬਠਿੰਡੇ ਹੀ।
ਇੱਧਰ ਮੂੰਹ ਕਰ, ਤੇਰੀ ਵੀਡੀਓ ਬਣੀ ਜਾਂਦੀ।
ਓਏ ਆਏ ਨੂੰ ਪਤਾ ਤੇਰਾ।
ਉਹ ਯਾਰ ਇਹਨੇ ਉਹਨੂੰ ਕਰ ਯਾਰ।
ਓਏ ਇੱਧਰ ਆਇਆ ਯਾਰ, ਐ ਭੱਜਿਆ ਜਾਣਾ ਜਿਵੇਂ
ਉਹ ਐ ਕਾਹਤੋਂ ਕਰਦਾ ਯਾਰ, ਬੰਦਿਆਂ ਨੂੰ ਸੌਦਾ ਕਰ, ਉਹ ਵੀਡੀਓ ਚੱਲੀ ਜਾਂਦੀ ਹੈ।
ਭਈਆ ਦਸ ਹਜ਼ਾਰ ਦਿੰਦੇ ਆ ਯਾਰ, ਪੱਕਾ ਪੱਕਾ ਹੀ।
ਇਹ ਗੁੱਸੇ ਨਾਲ ਬੋਲਦਾ
ਉਹ ਤੇਰੀ ਨਵੀਂ ਕਬੀਲਦਾਰੀ ਹੈ, ਤੂੰ ਨਾ ਬੋਲ।
ਚੱਲ ਦਸ ਹਜ਼ਾਰ ਰੁਪਏ ਦੇ ਦੂੰਗਾ ਯਾਰ ਬਈ ਯਾਰ, ਦਸ ਹਜ਼ਾਰ ਦੇ ਦੂੰਗਾ ਭਾਵੇਂ ਯਾਰ।
ਤੂੰ ਰਗੜਿਆ ਆਏਗਾ।
ਸਾਢੇ ਦਸ ਦੇ ਯਾਰ,
ਅੱਧਾ।
ਫੜ ਸਾਢੇ ਦਸ ਦੀ ਦਿੰਨਾ ਬਾਈ।
ਗਿਆਰਾਂ ਦੀ ਹੋ ਗਈ ਯਾਰ,
ਲੈ ਚੱਕ ਵੀ।
ਇੱਧਰ ਮੂੰਹ ਕਰ ਲੈ, ਇੱਧਰ ਵੀਡੀਓ ਤਾਂ ਬਣਾ ਲਾ।
ਗਿਆਰਾਂ ਦੀ ਹੋ ਗਈ ਯਾਰ,
ਕਿੰਨੇ ਦੀ ਕਰਤੀ?
ਖੜ ਜਾ ਯਾਰ।
ਗਿਆਰਾਂ ਦੀ ਹੋ ਗਈ।
ਲਿਖਾਈ ਦਾ ਕਿਵੇਂ ਕਰੋਗੇ?
ਲਿਖਾਈ ਆਪਣੋ ਆਪਣੀ।
ਲਿਖਾਈ ਆਪਦਾ ਆਪਦੀ ਹੋਊਗੀ ਚੱਲ।
ਆਪੋ ਆਪਣੀ ਲਿਖਾਈ।
ਹਾਂ ਗਿਆਰਾਂ ਦੀ ਹੋ ਗਈ ਯਾਰ।
ਚੱਲ ਗਿਣੋ ਪੈਸੇ।
ਕੀ ਇਹਦੇ ਚ ਯਾਰ ਭੈਣ
ਚੱਲ ਕੀ ਇਹਦੇ ਚ ਕਮਾ ਗਿਆ ਹੋਊਗਾ ਤੇ ਕੀ ਤੋ ਇਹ
ਹੋਰ ਕੀ ਕਹਿਰਾ ਬੱਕਰਾ ਬਾਈ ਯਾਰ ਮਗਰ ਭੋਮੇ ਯਾਰ।
ਪੰਜ ਹਜ਼ਾਰ ਦਾ ਤਾਂ ਬੱਚਾ ਹੀ ਵਿਕ ਜਾਣਾ।
ਚੱਲ ਕਰਤਾ ਯਾਰ ਫਿਰ ਹੁਣ
ਉਹ ਗਿਆਰਾਂ ਕਹਾਂ ਬੱਕਰੀ ਯਾਰ ਬੱਬੂ
ਉਹ ਤੋਂ ਕਰੀ ਆ ਤੂੰ।
ਲਿਆ ਯਾਰ ਮੇਰੀ ਗੱਲ ਕਰ।
ਹੋਰ ਕੀ ਹੈ ਜੀ।
ਉਹ ਤੇਰੇ ਪੈਸੇ ਸੁਰਖਰੂ ਹੁੰਦੇ ਆ, ਨਵੇੜੋ ਕੰਮ ਯਾਰ।
ਹੋਰ ਆਪਾਂ ਨੂੰ ਇੰਨੀ ਬੱਕਰੀ ਬਚਦੀ ਨਹੀਂ ਕੋਈ।
ਲਓ ਵੀ ਆਹ ਬੱਕਰੀ ਆ ਗਿਆਰਾਂ ਹਜ਼ਾਰ ਦੀ ਮੁੱਕ ਗਈ ਆ।
ਉਹ ਚਾਰ ਹਜ਼ਾਰ ਦੀ ਕੱਟ ਲਾ ਯਾਰ।
ਚਾਰ ਹੀ ਕਿੰਨਾ ਪਾ ਰਹਾ ਉਧਰ
ਆਹ ਬੱਕਰੀਆਂ ਦੇ ਚਾਰ ਹਜ਼ਾਰ ਦੀ ਕੱਟ ਲਓ ਵਿੱਚ ਪੱਠ।
ਤੇਰਾ ਕਿਹਦਾ
ਨਹਿਰਾਂ ਤੋਂ ਆ ਬਾਈ।
ਉਹਨੇ ਆਪ ਹੀ ਕਟਾਈ ਹੈ
ਚਾਰ ਤੇ ਮਗਰ ਕਿੰਨਾ ਰਹਿ ਗਿਆ? ਮਜੂਰ ਆ ਤੇਰੇ?
ਸੱਤ ਸੱਤ ਫਿਰ ਉਹਨੇ ਇਹਦੇ ਪਾਪੇ ਨੇ ਕਹਿ ਚਾਰ
ਸੱਤ ਹਜ਼ਾਰ ਰਹਿ ਗਿਆ, ਫਿਰ ਸੱਤ ਗਿਣੋ ਬਈ।
ਯਾਰ।
ਦਿਖਾਈ ਆਪੇ ਕਰਾ ਲੈਣਗੇ।
ਬਸ ਉਹ ਤਾਂ ਮੈਂ ਕੰਮ 'ਚ ਆ, ਮੈਨੂੰ ਕੀ ਰਹਿ ਡਰਨ ਦਾ ਕਦੋਂ ਜਦੋਂ ਗੱਲ ਮੈਂ ਕਿਹੜਾ ਤੇਰੀ ਗੱਲ ਤੇ ਹੀ ਆ ਕਣੀ।
ਨਾ
ਚੱਕ ਵੀ ਫੜ ਲਓ।
ਬੰਨਦੇ ਇੱਥੇ ਇਹਨੂੰ ਪਾਸੇ ਬੰਨੀ ਮਾਰ ਦੇਣਗੀਆਂ ਬੱਕਰੀਆਂ, ਮਾਰ ਮਾਰ ਟੱਕਰਾਂ।
ਮੈਨੂੰ ਆਖਣੇ ਬੜੇ ਬਚੇ ਹਨ
ਹੈਂ ਕਹਿ ਬੜੇ ਬਚੇ ਹੁਣ ਆਹ ਪੱਠ ਵੇਚ ਕੇ।
ਵੀਡੀਓ।
ਕਰੀ ਮਾੜਾ ਕੈਮਰਾ, ਭੱਜ ਜੂਗਾ।
ਠੀਕ ਹੈ ਨਾ ਬਾਈ?
ਨਹੀਂ ਨਹੀਂ, ਸਹੀ ਹੈ।
ਕਹਿਣ ਨਾ ਬੜੇ ਬਚੇ।
ਬਾਈ ਭੂਮੀ ਬੰਦਾ ਹੀ ਭੱਜ ਗਿਆ।
ਓਏ ਉਹਨੂੰ ਵਿਆਹ ਦਾ ਫਿਕਰ ਹੋਇਆ ਪਿਆ, ਹੋਰ ਤਾਂ ਕੋਈ ਚੱਕਰ ਨਹੀਂ।
ਇਹ ਚਾਰ ਦੀ ਭੈਣ ਵਿਕਣੀ ਵੀ ਨਹੀਂ।
ਹੋਇਆ ਉਹਦੇ ਦੋ ਮੁੰਡੇ ਆ।
ਉਧਰ ਵੀ ਨਿਕਾਸ ਹੋ ਗਿਆ, ਉਧਰ ਵੀ ਹਜ਼ਾਰ ਰੁਪਏ।
ਲਓ ਵੀ ਉੱਤੋਂ ਸੌਦਾ ਇੱਕ ਹੋਰ ਚੱਲ ਪਿਆ, ਉਹ ਸੌਦਾ ਤਾਂ ਚੜ ਗਿਆ ਸਿਰੇ।
ਆ ਗਿਆ, ਇੱਧਰ ਦੀ ਆ ਜਾਓ ਵੀਰ ਤੁਸੀਂ ਵੀ।
ਆ ਤਿੰਨ ਮਹੀਨੇ ਦੇ ਗੱਬਣਾ, ਉਹ ਵੀ ਗੱਬਣਾ।
ਕਿਹੜੇ ਪਿੰਡੋਂ ਆਏ ਆ ਬਾਈ?
ਮੁਕਤਸਰ। ਮੁਕਤਸਰ ਤੋਂ ਆਏ।
ਮੁਕਤਸਰ ਤੋਂ ਆਏ ਆ। ਸੱਜਣਾ ਲੈਣੀਆਂ ਬਾਈ, ਗੱਭਣਾ ਤੇ ਸੱਜਣਾ?
ਹਾਂ ਹਾਂ, ਕੋਈ ਨੇ ਪਾਸ ਆ ਜਾਂਦੀਆਂ ਬੱਕਰੀਆਂ ਚੰਗੀਆਂ ਹੀ ਲੈਣੀਆਂ ਵੈਸੇ ਮੰਨ
ਇਹ ਸਾਰਾ ਕੁਝ ਹੀ ਹੈ।
ਪਾਸ ਹੀ ਆਈ ਆ ਗਈ ਇਹਨਾਂ ਦੀ।
ਲੈ ਇਹਨਾਂ ਨੇ।
ਸਹੀ ਆ। ਲਓ ਬਾਈ, ਬੱਬੂ ਛੱਤਿਆਣੇ ਕੋਲੇ ਬੱਕਰੀਆਂ ਆਹ ਤਿੰਨ ਆ ਬੱਬੂ ਰਹਿ ਗਈਆਂ।
ਇਹ ਚਾਰ ਹੋ ਗਈਆਂ ਹੁਣ, ਇਹ ਕਿਹੜੀਆਂ ਕਿਹੜੀਆਂ ਵੇਖਣਗੀਆਂ ਸੂਈਆਂ।
ਆ ਦੋ ਸੂਈਆਂ।
ਇੱਧਰ ਆ ਜਾਓ ਬਾਈ, ਜਾਲੀ ਦਾ ਪੈਸੇ ਲਾਉਣੇ ਆ ਯਾਰ, ਵਿੱਚ ਆ ਜਾਓ ਤੁਸੀਂ ਜੁਗਰੂ ਬਾਗ ਵਿੱਚ ਯਾਰ ਬਾਈ।
ਵਿੱਚ ਹੀ ਟੱਪ ਉਹ ਪਾਸ ਕਰੂ ਮਾਲ ਹੀ ਇਹਨਾਂ ਕੋਲੇ ਮੁੱਢ ਤੋਂ ਚੱਲਦੇ ਆ ਜੇ
ਪਾਠਾ ਬਾਈ ਇਹਦਾ।
ਨਵੀਂ ਆ ਗਈ ਬਾਈ ਯਾਰ ਉਹ।
ਮਾਲ ਇਹਨਾਂ ਕੋਲੇ।
ਚਲੋ ਅਸੀਂ ਤੇ ਬੋਲਦੇ ਨਹੀਂ ਬਾਈ।
ਇਹਦਾ ਵੀ ਮੂੰਹ ਕਰੇ ਪਰੇ ਨੂੰ ਕਰ ਅੰਕਲ।
ਪਰੇ ਨੂੰ ਕਰ ਦੇ ਮੂੰਹ ਕਰ
ਪੱਟ ਦੰਦੀ ਅੰਕਲ ਇਹਦੀ ਵੀ।
ਯਾਰ। ਪੱਟ ਲਾ ਦੰਦੀ, ਪੱਟ
ਪੱਟ ਲਾ, ਪੱਟ ਪੱਟ ਲਾ।
ਤਾਊ ਪਾਸੇ ਹੋ ਜਾ, ਤੂੰ ਪਾਸੇ ਹੋ ਜਾ।
ਲਾ ਚਾਚਾ। ਹਾਂ, ਦੰਦੀਆਂ ਪੱਟ ਦੇ,
ਇਹਦਾ ਵੀ ਮੂੰਹ ਵਿਖਾ।
ਵਿਖਾ ਦੇ ਮੂੰਹ ਪੱਟ ਕੇ ਆ।
ਬਈ
ਪਹਿਲਾਂ ਚੈੱਕ ਕਰੋ, ਬਾਅਦ ਚ ਸੌਦਾ ਤੋਰਿਓ।
ਹਾਂ ਨਹੀਂ ਗਵਾ ਯਾਰ, ਹੋਰ ਤੇ
ਲਿਆ ਉਰੇ ਫੜ ਕੇ ਲਿਆ ਯਾਰ ਇਹਨੂੰ। ਪੱਟ ਲਾ, ਪੱਟ ਲਾ, ਇਹਦੇ ਮਗਰ ਬੱਕਰਾ ਕਹਿਰਾ ਬਾਈ। ਇੱਧਰ ਦੀ ਆਇਆ ਤਾਇਆ, ਤੂੰ ਇੱਧਰ ਦੀ ਆਇਆ ਕਿ ਇੱਧਰ?
ਹਾਂ, ਵੇਖੀ ਆ, ਵੇਖੀ ਆ, ਉਹ ਵੇਖੀ ਆ।
ਚਾਰ ਹੀ ਆ ਬਾਈ ਬੱਕਰੀਆਂ ਇੱਥੇ।
ਚਾਰ ਹੀ ਆ ਯਾਰ, ਤਿੰਨ ਬੱਚੇ ਹੋ, ਆ, ਦੋ ਬੱਚੇ ਹੋ ਗਏ ਜੀ।
ਕੋਈ ਨੀ, ਕਰ ਲਾ ਤਸੱਲੀ ਨਾਲ ਪਾਸ ਕਰ ਲਾ, ਆਉਂਦੀਆਂ ਤੇਰੇ ਪਾਸ ਫਿਰ ਤਾਂ ਪੁੱਛਣਾ ਹੀ ਪੈਸਾ ਮਾਲ।
ਪਾਠੀ ਪਾਉਣੀ, ਪਾਠੀ ਪਾ ਲਓ।
ਜਮਾ ਤਸੱਲੀ ਕਰ ਯਾਰ, ਇੱਧਰੋਂ ਥਾਨ ਝੋਲਾ ਲਾ ਕੇ ਇੱਧਰ ਆ ਬਾਈ।
ਲੈਣੀਆਂ ਕਿੰਨੀਆਂ ਆ?
ਹਾਂ,
ਲਓ ਵੀ ਦੋਸਤੋ, ਇਹੀ ਸੌਦਾ ਤੁਹਾਨੂੰ ਬਾਅਦ ਚ ਵਿਖਾਵਾਂਗੇ। ਸੌਦਾ ਲੰਮਾ ਹੋ ਜਾਊਗਾ, ਵੀਡੀਓ ਲੰਮੀ ਹੋ ਜਾਊਗੀ ਤੇ
ਅੰਦਰ ਆਓ। ਹਾਂ, ਤਾਂ ਹੀ ਮੈਂ।
ਬਸ ਹੀ ਆ ਰਿਹਾ ਬਾਹਰ ਆਪ।
ਉਹ ਇੱਥੇ ਵੇਖਣਾ ਉਹਨਾਂ ਨੇ ਬਾਹਰੋਂ ਬਾਹਰ ਹੀ।
ਆ ਖੀਰੀ ਪੱਠ ਹੈਗੀ।
ਅਗਲੀ ਵੀਡੀਓ 'ਚ ਤੁਹਾਨੂੰ ਇਹ ਸੌਦਾ ਦਿਖਾਉਣੇ ਆ।